ਪਿਛਲੇ ਕਾਫੀ ਸਮੇਂ ਤੋਂ ਕਿਸਾਨ ਯੂਨੀਅਨ ਅਤੇ ਮਜ਼ਦੂਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ ਹੈ ਤੇ ਜਿਸ ਦੇ ਚਲਦਿਆਂ ਅੱਜ ਜ਼ਿਲ੍ਹਾ ਪਠਾਨਕੋਟ ਵੱਲੋਂ ਭਾਰਤ ਭਰ 'ਚ ਵੱਖ-ਵੱਖ ਥਾਵਾਂ ਤੇ ਧਰਨਾ ਦਿੱਤਾ ਗਿਆ ਹੈ ਤੇ ਯੂਨਾਈਟਿਡ ਕਿਸਾਨ ਯੂਨੀਅਨ ਅਤੇ ਮਜ਼ਦੂਰ ਯੂਨੀਅਨ ਵੱਲੋਂ ਡੀਸੀ ਦਫ਼ਤਰ ਵਿਖੇ ਡੀਸੀ ਧਰਨੇ ਦੌਰਾਨ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਦੱਸ ਦਈਏ, ਯੂਨਾਈਟਿਡ ਕਿਸਾਨ ਯੂਨੀਅਨ ਅਤੇ ਮਜ਼ਦੂਰ ਯੂਨੀਅਨ ਵੱਲੋਂ ਡੀਸੀ ਆਦਿੱਤਿਆ ਨੂੰ ਮੰਗ ਪੱਤਰ ਵੀ ਜਿਹੜਾ ਉਹ ਸੌਂਪਿਆ ਗਿਆ ਤੇ ਇਸ ਸੰਬੰਧੀ ਕਿਸਾਨਾਂ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਇੱਕ ਪਾਸੇ ਤਾਂ ਕਿਸਾਨ ਨੂੰ ਦੇਸ਼ ਦਾ ਜਿਹੜਾ ਰਾਖਾ ਕਿਹਾ ਜਾਂਦਾ ਹੈ, ਪਰ ਜੇਕਰ ਡੂੰਘਾਈ ਦੇ ਨਾਲ ਦੇਖਿਆ ਜਾਵੇ ਤਾਂ ਅਜਿਹਾ ਕੁਝ ਵੀ ਨਹੀਂ ਹੈ। ਉਹਨਾਂ ਕਿਹਾ ਕਿ ਕਿਸਾਨ ਆਪਣੀਆਂ ਫਸਲਾਂ ਨੂੰ ਆਪਣੇ ਬੱਚਿਆਂ ਵਾਂਗ ਪਾਲਦੇ ਨੇ, ਇਹਨਾਂ ਨੂੰ ਪਾਣੀ ਦੇ ਨਾਲ ਦਿਨ ਰਾਤ ਜੋੜ ਦਿੰਦੇ ਨੇ ਤੇ ਨਾ ਹੀ ਦਿਨ ਦੇਖਦਾ ਹੈ ਤੇ ਨਾ ਹੀ ਰਾਤ, ਪਰ ਫਿਰ ਵੀ ਕਿਸਾਨਾਂ ਦੇ ਅਜਿਹੇ ਹਾਲਾਤ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਨੇ।
ਕਾਮਰੇਡ ਨੱਥਾ ਸਿੰਘ, ਜਨਰਲ ਸੈਕਟਰੀ ਸੀਟੀਯੂ ਪੰਜਾਬ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚਾ ਤੇ ਕੇਂਦਰੀ ਟ੍ਰੇਡ ਯੂਨੀਅਨਾਂ ਵੱਲੋਂ ਸਾਰੇ ਹਿੰਦੁਸਤਾਨ ਦੇ ਵਿੱਚ ਡਿਪਟੀ ਕਮਿਸ਼ਨਰ ਰਾਹੀਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਹਾਂ ਔਰ ਇਹ ਸੋਲਾਂ ਨੁਕਾਤੀ ਮੰਗ ਪੱਤਰ ਹੈ ਜਿਹਦੇ ਤੇ ਅਸੀਂ ਲੜਾਈ ਲੜ ਰਹੇ ਹਾਂ ਔਰ ਇਹ ਲੜਾਈ ਤਦ ਤੱਕ ਜਾਰੀ ਰਹੇਗੀ ਜਦੋਂ ਤੱਕ ਇਹ ਪੂਰੀਆਂ ਨਹੀਂ ਹੁੰਦੀਆਂ। ਕਿਸਾਨਾਂ ਦਾ ਜਿਵੇਂ ਝੋਨਾ ਰੁਲਿਆ, ਜਿਵੇਂ ਉਹਨਾਂ ਦੀ ਲੁੱਟ ਹੋਈ ਹੈ ਮੰਡੀਆਂ ਦੇ ਵਿੱਚ, ਕਿਵੇਂ ਉਹਨਾਂ ਨੂੰ ਬਾਰਦਾਨਾ ਨਹੀਂ ਸਮੇਂ ਸਿਰ ਮੁਹੱਈਆ ਕਰਾਇਆ ਗਿਆ, ਬਹੁਤ ਵੱਡੀ ਖੱਜਲ ਖੁਆਰੀ ਕਿਸਾਨਾਂ ਦੀ ਹੋਈ ਹੈ ਪਿਛਲੇ ਸਮੇਂ ਦੇ ਵਿੱਚ ਔਰ ਇਹ ਸਰਕਾਰ ਅੱਖਾਂ ਮੀਟ ਕੇ ਜਿਹੜੀ ਉਹ ਦੇਖੀ ਜਾ ਰਹੀ ਹੈ। ਇਸੇ ਤਰ੍ਹਾਂ ਮਜ਼ਦੂਰਾਂ ਦੇ ਮਸਲੇ ਹੈ ਕਿ ਘੱਟੋ ਘੱਟ ਉਜਰਤਾਂ ਦੇ ਵਿੱਚ ਅਨਸਕਿਲਡ ਮਜ਼ਦੂਰ ਲਈ, ਅਣਸਿੱਖਿਅਤ ਮਜ਼ਦੂਰ ਲਈ ਘੱਟੋ ਘੱਟ ਛੱਬੀ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਤੈਅ ਕਰਨੀ ਚਾਹੀਦੀ ਹੈ। ਮਨਰੇਗਾ ਵਰਕਰਾਂ ਲਈ ਨੌ ਸੌ ਰੁਪਇਆ ਦਿਹਾੜੀ ਤੇ ਦੋ ਸੌ ਦਿਨ ਦਾ ਕੰਮ ਉਹਨਾਂ ਨੂੰ ਮਿਲਣਾ ਚਾਹੀਦਾ। ਜਿਹੜਾ ਕੇਂਦਰ ਸਰਕਾਰ ਨੇ, ਮੋਦੀ ਸਰਕਾਰ ਨੇ ਚੁਤਾਲੀ ਲੇਬਰ ਕਾਨੂੰਨ ਤੋੜ ਕੇ ਚਾਰ ਕੋਡ ਬਣਾ ਦਿੱਤੇ ਗਏ ਹੈ, ਉਹਨਾਂ ਨੂੰ ਬਹਾਲ ਰੱਖਿਆ ਜਾਵੇ ਚੁਤਾਲੀ ਕਾਨੂੰਨਾਂ ਨੂੰ। ਬਾਰਾਂ ਘੰਟੇ ਡਿਊਟੀ ਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਰੱਦ ਕੀਤਾ ਜਾਵੇ। ਮਨਰੇਗਾ ਵਰਕਰਾਂ ਦੇ ਲਗਾਤਾਰ ਕੰਮ ਉਹਨਾਂ ਨੂੰ ਮਿਲੇ ਪੂਰਾ ਸਾਲ। ਮਿਡ ਡੇ ਮੀਲ ਦੀਆਂ ਜਿਹੜੀਆਂ ਕੁੱਕ ਨੇ ਉਹਨਾਂ ਨੂੰ ਘੱਟੋ ਘੱਟ ਉਜਰਤਾਂ ਦੇ ਘੇਰੇ 'ਚ ਲਿਆਂਦਾ ਜਾਵੇ। ਆਸ਼ਾ ਵਰਕਰ, ਆਂਗਣਵਾੜੀ ਵਰਕਰ, ਉਹਨਾਂ ਦੀਆਂ ਉਜਰਤਾਂ 'ਚ ਵਾਧਾ ਕਰਕੇ ਉਹਨਾਂ ਨੂੰ ਵੀ ਘੱਟੋ ਘੱਟ ਉਜਰਤਾਂ ਦੇ ਘੇਰੇ 'ਚ ਲਿਆਂਦਾ ਜਾਵੇ। ਇਹ ਸਾਡੀਆਂ ਮੰਗਾਂ ਮੁੱਖ ਤੌਰ ਤੇ ਅੱਜ ਅਸੀਂ ਡੀਸੀ ਰਾਹੀਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੂੰ ਭੇਜਣੀ ਹੈ। ਇਹ ਧਰਨਾ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਤਿੰਨ ਘੰਟੇ ਦਾ ਧਰਨਾ ਹੈ ਔਰ ਇਹ ਸਮੁੱਚੇ ਪੰਜਾਬ ਦੇ ਵਿੱਚ, ਸਮੁੱਚੇ ਹਿੰਦੁਸਤਾਨ ਦੇ ਵਿੱਚ ਤਿੰਨ ਘੰਟੇ ਦਾ ਜੋ ਫੈਸਲਾ ਕੀਤਾ ਗਿਆ ਸੀ ਉਹਦੇ ਮੁਤਾਬਕ ਅਸੀਂ ਇਹਨੂੰ ਧਰਨੇ ਨੂੰ ਜਾਰੀ ਰੱਖਣਾ। ਅਗਲਾ ਐਕਸ਼ਨ ਸੰਯੁਕਤ ਕਿਸਾਨ ਮੋਰਚਾ ਤੇ ਕੇਂਦਰੀ ਟ੍ਰੇਡ ਯੂਨੀਅਨਾਂ ਸਾਂਝੇ ਤੌਰ ਦੇ ਉੱਤੇ ਮੀਟਿੰਗ ਕਰਕੇ ਕਰਨਗੇ। ਅਸੀਂ ਉਹਨੂੰ ਤਨ ਮਨ ਧਨ ਦੇ ਨਾਲ ਜਿਹੜਾ ਲਾਗੂ ਕਰਾਂਗੇ।
I S Gulati, B K U Shadipur Pathankot ਤੋਂ। ਅੱਜ ਸਾਡਾ ਜਿਹੜਾ ਧਰਨਾ ਹੈਗਾ, ਸੰਯੁਕਤ ਕਿਸਾਨ ਮੋਰਚਾ, ਮਜ਼ਦੂਰ ਮੋਰਚਾ, ਟ੍ਰੇਡ ਯੂਨੀਅਨਾਂ ਸਾਰੀਆਂ ਸਾਂਝੀਆਂ ਹੋ ਕੇ ਕਰ ਰਹੀਆਂ। ਇਹ ਮੋਰਚਾ ਇਸ ਕਰਕੇ ਲਗਾਇਆ ਜਾ ਰਿਹਾ ਕਿ ਕਿਸਾਨਾਂ ਦੇ ਉੱਤੇ ਜਿਹੜੀ ਫਸਲ ਇਸ ਵੇਲੇ ਝੋਨੇ ਦੀ ਆਈ ਆ, ਇਹਦੇ ਵਿੱਚ ਇੱਕ ਸੌ ਸੱਤਰ ਰੁਪਏ ਕੱਟ ਤਾਂ ਸਿੱਧਾ ਹੀ ਲਗਾ ਦਿੱਤਾ।
ਉਸ ਤੋਂ ਬਾਅਦ ਪਰ ਯੂਨਿਟ ਦੇ ਉੱਤੇ ਇਹਨਾਂ ਨੇ ਧਰਨੇ ਕੱਟ ਲਾਉਣਾ ਸ਼ੁਰੂ ਕਰਤਾ। ਕਿਸੇ ਨੇ ਪੰਜਾਹ ਰੁਪਏ ਲਾਇਆ, ਕਿਸੇ ਨੇ ਸੱਤਰ ਰੁਪਏ ਲਾ ਲਿਆ, ਕਿਸੇ ਨੇ ਨੱਬੇ ਰੁਪਏ ਲਗਾ ਲਿਆ। ਇਹ ਕੱਟ ਬਹੁਤ ਜ਼ਿਆਦਾ। ਦੂਸਰਾ, ਜਿਹੜੇ ਕਿਸਾਨ ਆਪਣੀ ਫਸਲ ਬੀਜਦਾ, ਉਹ ਫਸਲ ਨੂੰ ਇੰਨਾ ਸਾਂਭਦਾ ਹੈ ਜਿੱਦਾਂ ਬੱਚਿਆਂ ਨੂੰ ਸਾਂਭਿਆ ਜਾਂਦਾ। ਆਪਣੇ ਬੱਚਿਆਂ ਵਾਂਗ ਸਾਂਭ ਕੇ, ਉਹਦੀ ਦੇਖਭਾਲ ਕਰਕੇ ਦਿਨ ਰਾਤ ਉਹਦੇ ਪਿੱਛੇ ਮਰਦਾ, ਖੇਤਾਂ ਦੇ ਵਿੱਚ ਸੌਂਦਾ। ਉਹਨੂੰ ਪਾਣੀ ਲਾਉਣ ਵਾਸਤੇ ਨਾਲੀਆਂ ਨਾਲੀਆਂ ਦੇ ਵਿੱਚ ਉਹਨੂੰ ਖੱਜਲ ਖਰਾਬੀ ਹੋਣੀ ਪੈਂਦੀ ਹੈ। ਕਦੀ ਟਿਊਬਵੈੱਲ ਖਰਾਬ ਹੋ ਜਾਂਦਾ, ਕਦੀ ਬੱਤੀ ਨਹੀਂ ਆਉਂਦੀ, ਕਦੀ ਕੁਛ ਨਹੀਂ ਆਉਂਦਾ। ਉਹਨੂੰ ਖੱਜਲ ਖਰਾਬੀ ਹੋਣ ਦੇ ਕਾਰਨ ਵੀ ਉਹ ਆਪਣੀ ਫਸਲ ਨੂੰ ਬਚਾਉਂਦਾ ਹੈਗਾ। ਬਚਾਉਣ ਤੋਂ ਬਾਅਦ ਸਰਕਾਰਾਂ ਉਹਨੂੰ ਮੰਡੀਆਂ ਦੇ ਵਿੱਚ ਖੱਜਲ ਖਰਾਬ ਕਰਦੀ ਆ। ਸਰਕਾਰਾਂ ਉਹਨੂੰ ਇੰਨਾ ਕੁ ਤਬਾਹ ਕਰ ਦਿੰਦੀ ਆ ਕਿ ਉਹਦੀ ਫਸਲਾਂ ਨਾ ਕੋਈ ਚੁੱਕਣ ਵਾਸਤੇ ਆਉਂਦਾ, ਨਾ ਕੋਈ ਕਰਨ ਵਾਸਤੇ ਆਉਂਦਾ। ਇਹ ਪੰਜਾਬ ਸਰਕਾਰ ਨੇ ਐਡੀ ਵੱਡੀ ਗਲਤੀ ਕੀਤੀ ਆ, ਮਾਨ ਸਰਕਾਰ ਨੇ, ਕਿ ਜਿਹੜੇ ਤੁਹਾਡੇ ਝੋਨਾ ਆਣਾ, ਇਹ ਤੋਂ ਇੱਕ ਮਹੀਨਾ ਪਹਿਲਾਂ ਪ੍ਰਬੰਧ ਪੂਰਾ ਕੀਤਾ ਜਾਂਦਾ ਕਿ ਉਹਦਾ ਦਾਣਾ ਜਿੰਨਾ ਹੈਗਾ ਉਹਦਾ ਸਾਂਭ ਸੰਭਾਲ ਵਾਸਤੇ ਬਾਰਦਾਨਾ ਦੇਣਾ ਹੈ, ਉਹਦੇ ਬ- ਗੋਦਾਮ ਖਾਲੀ ਕਰਵਾ ਕੇ ਉਹਦਾ ਰੱਖਣਾ ਪੈਂਦਾ, ਉਹਦੀਆਂ ਤਰਪਾਲਾਂ ਦਾ ਅਰੇਂਜਮੈਂਟ ਕੀਤਾ ਜਾਂਦਾ, ਸ਼ੈੱਡਾਂ ਖਾਲੀ ਕਰਵਾਈਆਂ ਜਾਂਦੀਆਂ। ਇਹ ਸਭ ਕੁਝ ਭਗਵੰਤ ਮਾਨ ਨੇ ਨਹੀਂ ਕੀਤਾ। ਇਹ ਕਿਉਂ ਨਹੀਂ ਕੀਤਾ? ਇਹ ਸ਼ਾਇਦ ਕਿ ਭਗਵੰਤ ਮਾਨ ਮੋਦੀ ਸਰਕਾਰ ਨਾਲ ਰਲਿਆ ਹੋਇਆ। ਇਹ ਦੋਨੋਂ ਰਲ ਕੇ ਸਰਕਾਰਾਂ ਕਿਸਾਨ ਨੂੰ ਮਾਰਦੀਆਂ ਪਈਆਂ, ਮਾਰਨ ਤੇ ਤੁਲੀਆਂ ਹੋਈਆਂ ਕਿ ਕਿਸਾਨ ਮਰ ਜਾਏਗਾ, ਕੋਆਪਰੇਟ ਘਰਾਣੇ ਜਿਹੜੇ ਨੇ ਉਹ ਫਲਣਗੇ, ਉਹਨਾਂ ਨੂੰ ਕੀਤਾ ਜਾਏਗਾ। ਹੁਣ ਤੁਸੀਂ ਦੇਖੋ, ਬਠਿੰਡਾ ਦੇ ਵਿੱਚ ਹੜਤਾਲ ਚੱਲ ਰਹੀ ਹੈ ਕਿਸਾਨਾਂ ਦੀ।
ਸਾਡਾ ਕਾਰਨ ਹੈਗਾ ਜੀ, ਮੇਰਾ ਨਾਮ ਹੈ ਕਾਮਰੇਡ ਮੁਖਤਿਆਰ ਸਿੰਘ ਮਾਨ ਸਿੰਘਪੁਰ, ਕਿਰਤੀ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਸੈਕਟਰੀ। ਸਾਡੀਆਂ ਮੰਗਾਂ ਨੇ ਜੀ ਕਿ ਬਾਕੀ ਕੋਈ ਸਾਥੀਆਂ ਦੱਸ ਹੀ ਦਿੱਤੀਆਂ ਨੇ ਕੁਝ। ਸਾਡੀ ਇੱਕ ਮੰਗ ਹੈ, ਬਹੁਤ ਵੱਡੀ ਹੈ ਕਿ ਜੋ ਪੰਜਾਬ ਦੇ ਵਿੱਚ ਸਾਡਾ ਇਸ ਵੇਲੇ ਫਸਲ ਨੂੰ ਕੱਟ ਲਾਇਆ ਜਾ ਰਿਹਾ। ਕੱਟ ਕਿਸੇ ਪਾਸੇ ਨੱਬੇ ਰੁਪਏ ਲਾਉਣ ਡਿਆ, ਕਿਸੇ ਪਾਸੇ ਸੌ ਰੁਪਏ ਲਾਉਣ ਡਿਆ, ਕਿਸੇ ਪਾਸੇ ਦੋ ਸੌ ਚਾਲੀ ਰੁਪਏ ਲਾਉਣ ਡਿਆ, ਕਿਸੇ ਪਾਸੇ ਇੱਕ ਸੌ ਸੱਤਰ ਰੁਪਏ ਲਾਉਣ ਡਿਆ। ਫਿਰ ਇਹ ਨਵੀਂ ਨੂੰ ਕਰਕੇ ਕਰ ਦਿੰਦੇ ਆ। ਜਿਹੜੀ ਨਵੀਂ ਹੈ, ਉਹਨੂੰ ਕਹਿੰਦੇ ਕਿ ਤੁਹਾਡੀ ਨਵੀਂ ਜ਼ਿਆਦੇ ਹੈ। ਉਹੀ ਜਿਹੜੀ ਨਵੀਂ ਹੈ, ਜਿਹੜਾ ਸਰਕਾਰੀ ਏਜੰਸੀਆਂ ਆਉਂਦੀਆਂ, ਉਹ ਆਪਣੀ ਮਸ਼ੀਨ ਯੰਤਰ ਦੇ ਵਿੱਚ ਜਦੋਂ ਨਵੀਂ ਕੱਢਦੀਆਂ, ਉਹਦੀ ਬਰਾਬਰ ਆਉਂਦੀ ਹੈ। ਜਦੋਂ ਅਸੀਂ ਆੜ੍ਹਤੀਆਂ ਦੀ ਮਸ਼ੀਨ ਦੇ ਵਿੱਚ ਨਵੀਂ ਉਹ ਜਿਹੜੀ ਜ਼ਿਆਦੇ ਆਉਂਦੀ ਹੈ ਸਾਡੀ, ਉਹਦੇ ਹਿਸਾਬ ਨਾਲ ਸਾਨੂੰ ਇਹ ਮਤਲਬ ਕੋਈ ਪੱਚੀ ਰੁਪਈਏ, ਕੋਈ ਵੀਹ ਰੁਪਈਏ ਤੇ ਕੋਈ ਮਤਲਬ ਹੈ ਪੰਜਾਹ ਰੁਪਏ, ਜਿਹੜਾ ਨਵੀਂ ਦੇ ਹਿਸਾਬ ਨਾਲ ਸਾਨੂੰ ਪੁਆਇੰਟ ਦੇ ਹਿਸਾਬ ਨਾਲ ਕੱਟ ਲਾਉਣ ਡੇ ਆ। ਅਸੀਂ ਥੋੜ੍ਹੇ ਦਿਨ ਪਹਿਲਾਂ ਪੁਲ ਤੇ ਜਾਮ ਲਾਇਆ ਸੀ। ਜਾਮ ਲਾਉਣ ਤੋਂ ਬਾਅਦ ਉੱਥੋਂ ਦੇ ਐਸਐਚਓ ਤਾਰਾਗੜ੍ਹ ਸਾਡੇ ਨਾਲ ਆਏ ਸੀ। ਉਹਨਾਂ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਡੀ ਕਿਸੇ ਨਾ ਕਿਸੇ ਮੁਲਾਜ਼ਮ ਨਾਲ ਜਾਂ ਡੀਸੀ ਅਫਸਰ ਦਾ ਕੋਈ ਮੁਲਾਜ਼ਮ ਹੋਏਗਾ ਜਾਂ ਜਿਹੜਾ ਸਾਡਾ ਮਾਰਕੀਟ ਕਮੇਟੀ ਦਾ ਸੈਕਟਰੀ, ਉਹਨਾਂ ਤੁਹਾਡੀ ਗੱਲ ਕਰਵਾਵਾਂਗੇ। ਜਦੋਂ ਅਸੀਂ ਸਾਨੂੰ ਦੋ ਦਿਨ ਦਾ ਟਾਈਮ ਲੈ ਕੇ ਗਏ, ਉਹਦੇ ਬਾਅਦ 'ਚ ਅਸੀਂ ਜਦੋਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਤੇ ਉਹ ਕਹਿਣ ਲੱਗਾ, ਜੀ ਮੇਰੇ ਧਿਆਨ ਚੋਂ ਨਿਕਲ ਗਈ ਹੈ, ਮੈਨੂੰ ਦੋ ਦਿਨ ਦਾ ਟਾਈਮ ਹੋਰ ਦੇ ਦਿਓ।
ਫਿਰ ਅਸੀਂ ਦੁਬਾਰਾ ਉਹਨੂੰ ਦੋ ਦਿਨ ਦਾ ਟਾਈਮ ਤਾਂ ਦੁਬਾਰਾ ਅਸੀਂ ਗਏ, ਉਹਨੇ ਗੱਲ ਇੱਦਾਂ ਗੋਲ-ਮੋਲ ਕਰਤੀ ਸਾਡੇ ਨਾਲ। ਕੋਈ ਅੱਜ ਦਿਨ ਤੱਕ ਇਹ ਮਤਲਬ ਹੈ ਕਿਸੇ ਵੀ ਮੁਲਾਜ਼ਮ ਨੇ ਜਾਂ ਕਿਸੇ ਨੇ ਵੀ ਸਾਡੇ ਦੇ ਕੱਟ ਨਾਲ ਕੋਈ ਗੱਲ ਨਹੀਂ ਕੀਤੀ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਸਰਕਾਰ ਤੋਂ ਜਾਂ ਡੀਸੀ ਸਾਹਿਬ ਤੋਂ ਕਿ ਇਹ ਜਿਹੜਾ ਕੱਟ ਹੈ ਕਿ ਕੌਣ ਲਾ ਰਿਹਾ? ਸੈਲਰ ਮਾਲਕ ਲਾ ਰਿਹਾ ਕਿ ਜਾਂ ਸਾਨੂੰ ਇਹ ਆੜ੍ਹਤੀ ਲਾ ਰਿਹਾ ਕਿ ਜਾਂ ਇਹ ਸਰਕਾਰ ਦੀ ਮਿਲੀ ਭੁਗਤ ਨਾਲ ਲੱਗ ਰਿਹਾ ਜਾਂ ਸਾਡਾ ਮੰਤਰੀ ਲਵਾ ਰਿਹਾ, ਕਿ ਇਹ ਪੈਸੇ ਕੌਣ ਖਾ ਰਿਹਾ ਸਾਡੇ ਜਿਹੜੇ ਕੱਟਾਂ ਦੇ? ਜਦੋਂ ਕੱਟ ਖਿੱਚਦਾ, ਜੇ ਕੱਟ ਹੈ ਤੇ ਫਿਰ ਇਹਨਾਂ ਦਾ ਫਰਜ਼ ਬਣਦਾ ਸੀ ਕਿ ਜਦੋਂ ਸੈਲਰਾਂ ਵਾਲੇ ਆਏ, ਕਹਿੰਦੇ ਸੈਲਰਾਂ ਵਾਲੇ ਲਾ ਰਹੇ ਆ, ਜਦੋਂ ਸੈਲਰਾਂ ਵਾਲੇ ਆਏ ਸੀ ਤਾਂ ਉਸ ਵੇਲੇ ਇਹਨਾਂ ਦਾ ਫਰਜ਼ ਬਣਦਾ ਸੀ ਮੰਡੀਆਂ ਦਾ ਵਾਲਾਂ ਦਾ ਕਿ ਉਹ ਕਿਸਾਨਾਂ ਨੂੰ ਇਕੱਠੇ ਕਰਦੇ, ਉੱਥੇ ਇਕੱਠੇ ਕਰਕੇ ਉਹਨਾਂ ਨੂੰ ਪੁੱਛਦੇ ਵੀ ਸੈਲਰ ਵਾਲੇ ਇੰਨਾ ਜਿਹੜਾ ਕੱਟ ਲ- ਮੰਗਣ ਡੇ ਆ, ਜੇ ਮੰਗਦੇ ਆ ਅਸੀਂ ਉਹਨਾਂ ਨੂੰ ਝੋਨਾ ਦਈਏ ਜਾਂ ਨਾ ਦਈਏ, ਉਹ ਸਾਡੀ ਹੈ। ਜਦੋਂ ਫਿਰ ਸਰਕਾਰ ਇੱਕ ਵਾਰ ਤੋਂ ਪੂਰੇ ਰੇਟ ਤੇ ਖਰੀਦਦੀ ਹੈ, ਫਿਰ ਦੁਬਾਰਾ ਸਾਨੂੰ ਕੱਟ ਕਿਹਦਾ? ਜਦੋਂ ਇੱਕ ਪਾਸੇ ਸਾਨੂੰ ਐਮਐਸਪੀ ਦੇਣ ਡਈ ਹੈ, ਦੂਜਿਆਂ ਨੇ ਐਕਟਿਵ ਇੱਕ ਸੌ ਤੇ ਮਤਲਬ ਹੈ ਸੱਤਰ ਰੁਪਏ ਸਾਰੇ ਇਹਨਾਂ ਵਧਾਏ ਨੇ ਤੇ ਸਾਨੂੰ ਮਤਲਬ ਤਿੰਨ ਸੌ ਰੁਪਇਆ ਕੱਟ ਲਾਉਣ ਡਿਆ, ਕੋਈ ਤਿੰਨ ਸੌ ਚਾਲੀ ਰੁਪਏ ਲਾਉਣ ਡਿਆ, ਕੋਈ ਦੋ ਸੌ ਚਾਲੀ ਲਾਉਣ ਡਿਆ। ਅਸੀਂ ਇਸ ਚੀਜ਼ ਨੂੰ ਇਹ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਕੱਟ ਹੈ ਇਹ ਕਿਸ ਚੀਜ਼ ਦਾ ਸਾਡੇ ਨਾਲ ਕਲੀਅਰ ਕਰਨ, ਸਾਡੇ ਨਾਲ ਮੁਲਾਜ਼ਮ ਬਹਿ ਕੇ ਤੇ ਸਾਨੂੰ ਦੱਸਣ ਵੀ ਕੱਟ ਕਿਸ ਚੀਜ਼ ਦਾ। ਚਾਹੁੰਦੇ ਕਿ ਸਾਨੂੰ ਕੱਟ ਦਾ ਪਤਾ ਲੱਗੇ ਕਿ ਕੱਟ ਕਿਸ ਚੀਜ਼ ਦਾ ਲੱਗ ਰਿਹਾ ਜੀ।
ਅ, ਸੰਯੁਕਤ ਕਿਸਾਨ ਅ, ਮੋਰਚੇ ਵੱਲੋਂ ਅੱਜ ਡੀਸੀ ਦਫ਼ਤਰ ਵਿਖੇ ਇੱਕ ਮੈਮੋਰੈਂਡਮ ਦਿੱਤਾ ਗਿਆ ਹੈ, ਜਿਹਦੇ ਵਿੱਚ ਵੱਖ-ਵੱਖ ਮੰਗਾਂ ਨੇ ਤੇ ਇਹ ਜਿਹੜੀਆਂ ਮੰਗਾਂ ਨੇ ਅਸੀਂ ਉੱਪਰ ਇਸ ਨੂੰ ਭੇਜ ਦੇਵਾਂਗੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।